ਮੈਂ ਕਿਹਾ ਸੀ ਕਿ ਇੱਕ ਚਿੱਟੀ ਥਾਰ ਵਾਲੀ ਬੀਬੀ ਚਰਚਾ ਦੇ ਵਿੱਚ ਸੀ, ਫਿਰ ਇੱਕ ਕਾਲੀ ਥਾਰ ਵਾਲੀ।
ਚਿੱਟੀ 'ਚ ਕੀ ਕਰਦੀ ਸੀ ਉਹ?
ਇਹ ਤੇ ਤੁਸੀਂ ਦੱਸਿਆ ਸੀ ਕੀ ਕਰਦੀ ਸੀ, ਤੇ ਕਾਲੀ ਥਾਰ ਵਾਲੀ ਕੀ ਕਰਦੀ ਸੀ ਇਹ ਵੀ ਤੁਸੀਂ ਦੱਸਿਆ ਸੀ।
ਨਹੀਂ, ਮੈਨੂੰ ਯਾਦ ਨਹੀਂ ਹੁਣ, ਮੈਨੂੰ ਭੁੱਲ ਗਿਆ। ਮੈਂ ਉਹ ਚਿੱਟੀ ਵਾਲਾ ਅੰਦਾਜ਼ਾ ਲਾਉਣਾ ਵੀ ਉਹ ਕੀ ਸੀ।
ਮੈਨੂੰ ਯਾਦ ਲਗਭਗ ਉਹ ਇਦਾਂ ਦਾ ਹੀ ਮਸਲਾ ਸੀ, ਉਹ ਵੀ ਰੀਲਾਂ ਰੂਲਾਂ ਵਾਲਾ ਮਸਲਾ ਸੀ।
ਅੱਛਾ ਜੀ, ਠੀਕ ਹੈ।
ਤੇ ਕਹਿੰਦੇ ਕਾਲੀ ਥਾਰ ਵਾਲੀ ਬੀਬੀ ਕਾਫੀ ਚਰਚਾ ਦੇ ਵਿੱਚ ਹੈ, ਪਰ ਕਈ ਸਾਰੀਆਂ ਚੀਜ਼ਾਂ ਜਿਹੜੀਆਂ ਜਿੰਨੀਆਂ ਕਿ ਕੱਲ੍ਹ ਕੱਢੀਆਂ ਸੀ ਬਾਹਰ, ਉਹ ਤੋਂ ਹੋਰ ਵੀ ਬਾਹਰ ਨਿਕਲ ਰਹੀਆਂ ਨੇ। ਤੁਸੀਂ ਕੋਈ ਦੱਸਿਆ ਸੀ ਕਿ ਕਾਫੀ ਸ਼ੌਕੀਨ ਸੀ ਮੈਡਮ ਰੀਲਾਂ ਰੂਲਾਂ ਪਾਉਣ ਦੀ, ਇੰਸਟਾ ਕੁਈਨ ਸੀ, ਨਾਲ ਬ੍ਰਾਂਡਸ ਘੜੀਆਂ ਤੇ ਬ੍ਰਾਂਡਡ ਐਨਕਾਂ, ਹੋਰ ਵੀ ਬੜਾ ਕੁਛ। ਇੱਥੋਂ ਤੱਕ ਕਿ ਰੀਲਾਂ ਦੇ ਵਿੱਚ ਤੇ ਕਹਿੰਦੇ ਉਹ ਆਪਦੀ ਪੁਲਿਸ ਦੇ ਹੀ ਕਈ ਵਾਰੀ ਵਿਰੁੱਧ ਬੋਲ ਜਾਂਦੀ ਸੀ। ਤੇ ਕਿੰਨੀਆਂ ਕੁ ਕਹਾਣੀਆਂ ਜੇ ਹੋਰ ਜਿਹੜੀਆਂ ਨਿਕਲ ਰਹੀਆਂ ਨੇ?
ਪਹਿਲਾਂ ਤਾਂ ਕੱਲ੍ਹ ਨਾ ਉਹ ਖੁਸ਼ੀ ਹੁੰਦੀ ਹੈ ਜਦੋਂ ਕੋਈ ਤੁਹਾਡਾ ਸੀਨੀਅਰ, ਸਾਡੇ ਬਹੁਤ ਸੀਨੀਅਰ ਹੁੰਦੇ ਸੀਗੇ 3-4 ਜ਼ਿਲ੍ਹਿਆਂ ਦੇ, ਤੇ ਉਹਨਾਂ ਦਾ ਹੁਣ ਉਹ ਛੱਡ ਗਏ ਨੇ, ਪ੍ਰਿੰਟ ਮੀਡੀਆ ਛੱਡ ਗਏ, ਉਹ ਕਿਸੇ ਹੋਰ ਵੱਡੀ ਕੰਪਨੀ 'ਚ ਜੌਬ ਕਰਦੇ ਆ।
ਜੀ। ਜੀ।
ਤੇ ਉਹਨਾਂ ਨੇ ਬਕਾਇਦਾ ਉਹ ਨਾ ਲਿੰਕ ਜਿਹੜਾ ਆਪਣੀ ਕਲਿੱਪ ਦਾ ਸੀਗਾ ਭੇਜ ਕੇ WhatsApp 'ਤੇ ਲਿਖਿਆ ਸੀ, ਕਹਿੰਦੇ ਮਿੰਟੂ ਬਹੁਤ ਦਿਨਾਂ ਬਾਅਦ ਨਾ ਚੰਗੀ ਸਟੋਰੀ, ਮਤਲਬ ਕਿ ਉਹਨਾਂ ਦੀ ਵੀ ਪਸੰਦੀਦਾ ਬੀਟ ਸੀਗੀ ਕ੍ਰਾਈਮ, ਤੇ ਮੈਨੂੰ ਬੜਾ ਅੱਛਾ ਲੱਗਿਆ, ਮੈਂ ਉਹਨਾਂ ਨੂੰ thank you ਕੀਤਾ।
ਹੂੰ। ਹੂੰ।
ਸਾਡੇ ਸੀਨੀਅਰ ਸੀਗੇ, ਉਸਤਾਦ ਲੋਕ ਕਹਿ ਲਓ।
ਜੀ।
ਤੇ ਚਲੋ ਉਹ ਤਾਂ ਹੋ ਗਈ ਥੋੜ੍ਹੀ ਵੀ ਆਪਦੀ ਸਰਾਹਨਾ।
ਹੂੰ। ਹੱਲਾ ਸ਼ੇਰੀ ਹੋ ਗਈ ਨਾਲੇ।
ਹਾਂਜੀ, ਤਾਂ ਕਈ ਵਾਰ ਇਹ ਹੁੰਦਾ ਨਾ ਕਿ ਜਿਹੜੇ ਲੋਕ ਤੁਹਾਨੂੰ ਸਿਖਾ ਰਹੇ ਹੁੰਦੇ ਆ, ਸਿਖਾ ਚੁੱਕੇ ਹੁੰਦੇ ਆ, ਜਦੋਂ ਉਹਨਾਂ ਦਾ ਕੋਈ ਸੁਨੇਹਾ ਹੋਵੇ ਨਾ, ਉਹ ਜ਼ਿਆਦਾ ਸੁਖਗਵਾਰ ਹੁੰਦਾ ਹੈ।
ਜੀ।
ਅੱਛਾ, ਹੁਣ ਇਹ ਜਿਹੜੀ ਆਈ ਇਹ ਗੱਲ ਆਪਾਂ ਕਰਦੇ ਹਾਂ ਥਾਰ ਦੀ।
ਹੂੰ।
ਥਾਰ ਬਠਿੰਡੇ 'ਚ ਹਾਲੇ ਵੀ ਘੁੰਮ ਰਹੀ ਆ, ਉਹ ਥਾਰ ਨਹੀਂ ਰੁਕ ਰਹੀ।
ਹੂੰ।
ਸਾਰੇ ਪੱਤਰਕਾਰ ਤੇ ਬਠਿੰਡੇ ਦੇ ਉੱਤੇ ਧੁੱਪੇ ਖਲੋਤੇ ਨੇ ਵੀ ਥਾਰ ਵਾਲੀ ਨੂੰ ਇੱਧਰ ਲਿਆਉਂਦੇ ਆ, ਉੱਧਰ ਲਿਜਾਂਦੇ ਆ, ਕਿਉਂਕਿ ਖਬਰ ਬੜੀ ਟ੍ਰੈਂਡਿੰਗ 'ਚ ਹੈ ਸਾਹਿਬ।
ਹੂੰ। ਜੀ, ਬਿਲਕੁਲ ਬਿਲਕੁਲ।
ਇਸ ਖਬਰ ਨੇ ਤੇ ਬਜਿੰਦਰ ਪਾਦਰੀ ਦਾ ਖਹਿੜਾ ਛੁਡਾ ਦਿੱਤਾ, ਇਹਨੇ ਤੇ ਸਾਰੇ ਮੁੱਦੇ ਦੱਬ ਦਿੱਤੇ ਨੇ।
ਹੂੰ। ਆਹੋ, ਉਹਨੂੰ ਪਿੱਛੇ ਕਰਤਾ। ਜੀ।
ਥਾਰ ਥਾਰ ਹੀ ਹੁੰਦੀ ਪਈ ਆ। ਥਾਰ ਤੇ ਮਤਲਬ ਕਿ ਕਹਿ ਲਓ ਕਿ ਬਈ ਛਾ ਗਈ ਆ, ਛਾ ਗਈ ਨਹੀਂ ਮਜਾਜਨੇ ਤੇ ਛਾ ਗਈ ਨਹੀਂ ਮਜਾਜਨੇ, ਤਾਂ ਮਤਲਬ ਕਿ ਇਹ ਤਾਂ ਸ਼ਾਨ ਵਾਲਾ ਮਾਮਲਾ ਹੋ ਗਿਆ।
ਹੂੰ। ਥਾਰ ਦਾ ਵਿਸਥਾਰ ਬਹੁਤ ਹੋ ਗਿਆ। ਹੂੰ। ਜੀ।
ਹੁਣ ਦੇਖੋ, ਕਿੱਸੇ ਚਿੱਠੇ ਬਹੁਤ ਹੁੰਦੇ ਆ ਨਾ, ਜਦੋਂ ਕੋਈ ਬੰਦਾ ਫਸ ਜਾਂਦਾ ਹੈ ਸਾਹਿਬ, ਇਹੀ ਕਹਿੰਦੇ ਹੁੰਦੇ ਨਾ ਕਿ ਜਿਹੜਾ ਫੜਿਆ ਗਿਆ ਚੋਰ ਹੈ।
ਹੂੰ। ਜੀ।
ਫਿਰ ਹੁੰਦਾ ਕੀ ਆ ਕਿ ਉਹਦਾ ਸਾਰਾ ਜਿਹੜਾ ਹੁੰਦਾ ਨਾ ਪਿਛੋਕੜ, ਉਹ ਪੁਣਿਆ ਜਾਂਦਾ, ਫਿਰ ਪੂਣੀ ਦੇ ਵਿੱਚੋਂ ਐ ਨਿੱਤਰ ਆਉਂਦਾ ਸਭ ਕੁਛ।
ਹੂੰ। ਇੱਕ ਗੰਢ ਖੋਲਦੀ ਤੇ ਫਿਰ ਕਈ ਚੀਜ਼ਾਂ ਖਿੰਡ ਜਾਂਦੀਆਂ ਵਿੱਚੋਂ ਫਿਰ।
ਇਹੀ ਹੈ ਨਾ, ਦੇਵੀ ਨੇ ਤਾਂ ਹੀ ਤੇ ਕਿਹਾ ਸੀਗਾ ਕਿ ਬੰਦ ਮੁੱਠੀ ਦੀ ਕੀਮਤ ਹੁੰਦੀ, ਇੱਜ਼ਤ ਤੇ ਰਹੇ ਪਰਦਾ ਤੇ ਚੰਗਾ।
ਹੂੰ। ਜੀ ਬਿਲਕੁਲ।
ਤਾਂ ਗੱਲ ਇਹ ਆ ਕਿ ਜਦੋਂ ਇਹ ਮੁੱਠੀ ਖੁੱਲ੍ਹ ਜਾਂਦੀ ਹੈ ਨਾ ਸਾਹਿਬ, ਉਦੋਂ ਤੇ ਫਿਰ ਰੇਤਾ ਕਿਰ ਜਾਂਦਾ ਹੈ।
ਹੂੰ।
ਹੁਣ ਜਿਹੜੀ ਗੱਲ ਇਹ ਆ ਕਿ ਇਸ ਬੀਬੀ ਦੇ ਕਾਰਨਾਮਿਆਂ ਦੀ ਵੇਖੋ, ਸਭ ਤੋਂ ਪਹਿਲਾਂ ਤੇ ਇਹ ਆ ਕਿ ਇਹਦੇ ਤੇ ਮੈਂ ਤੁਹਾਨੂੰ ਕਿਹਾ ਸੀ ਨਾ ਮੁਕੱਦਮਾ ਦਰਜ ਹੈ ਇਹਦੇ ਤੇ ਕੱਲ੍ਹ ਮੁੱਢਲੇ ਤੌਰ ਤੇ, ਤੇ ਇਹਦੇ ਤੇ ਮੁਕੱਦਮਾ ਪਤਾ ਕਾਹਦਾ ਦਰਜ ਆ?
ਹੂੰ। ਜੀ।
ਕਿ ਬੇਸਿਕਲੀ ਹੁਣ ਉਹ ਜਿਹੜਾ ਰੌਲਾ ਪੈਂਦਾ ਕਿ ਬਈ ਮੇਰਾ ਘਰ ਵਾਲਾ ਹੀ ਇਹਨੇ ਪੱਟ ਲਿਆ, ਸਾਡਾ ਮੁੰਡਾ ਤੂੰ ਪੱਟਿਆ, ਤਾਂ ਕਹਿੰਦੀ ਵੀ ਮੇਰਾ ਘਰ ਵਾਲਾ ਪੱਟਿਆ।
ਹੂੰ। ਜੀ। ਹੂੰ।
ਤਾਂ ਉਹ ਬੀਬੀ ਵੀ ਬਹੁਤ ਵਾਇਰਲ ਹੋ ਰਹੀ ਹੈ ਨਾ ਇਹਨਾਂ ਦਿਨਾਂ ਦੇ ਵਿੱਚ, ਹਾਲਾਂਕਿ ਉਹ ਬਹੁਤ ਲੰਮੇ ਸਮੇਂ ਤੋਂ ਰੌਲਾ ਪਾਉਂਦੀ ਰਹੀ, ਮੈਂ ਅੱਗੇ ਵੀ ਉਹਦਾ ਸੁਣਦਾ ਰਿਹਾ ਪੱਖ।
ਬਿਲਕੁਲ ਬਿਲਕੁਲ। ਹੂੰ। ਜੀ।
ਤਾਂ ਕਹਿਣ ਦਾ ਭਾਵ ਇਹ ਆ ਕਿ ਉਹਨੂੰ ਇੱਕ ਵਾਰੀ ਕੁੱਟਿਆ ਗਿਆ ਸ਼ਾਇਦ, ਇਹਨਾਂ ਨੂੰ ਡਰ ਸੀ ਕਿ ਉਹ ਸਾਡੇ ਤੇ ਪਰਚਾ ਕਰਵਾਏਗੀ।
ਹੂੰ।
ਇਹ ਦੋਵੇਂ ਸਿਵਲ ਹਸਪਤਾਲ 'ਚ, ਯਾਨੀ ਉਹਦਾ ਘਰ ਵਾਲਾ ਛੱਡ ਕੇ ਗਿਆ ਘਰ ਵਾਲਾ, ਤੇ ਇਹ ਦੋਨੇ ਹੀ ਹਸਪਤਾਲ ਪਹੁੰਚ ਜਾਂਦੇ ਆ।
ਹੂੰ। ਜੀ। ਹੂੰ।
ਹਸਪਤਾਲ ਦੇ ਵਿੱਚ ਡਾਕਟਰਾਂ ਦੇ ਨਾਲ ਉੱਥੇ ਕਿਤੇ ਬਦਤਮੀਜ਼ੀ ਕਰਦੇ ਆ। ਫਿਰ ਮੁੜ ਕੇ ਜਦੋਂ ਇਹਨਾਂ ਨੂੰ ਪਤਾ ਲੱਗਦਾ ਕਿ ਬਈ ਅਸੀਂ ਤੇ ਫਸ ਜਾਂਗੇ, ਤੇ ਦੱਸਦੇ ਆ ਉੱਥੇ ਫਨੈਲ ਦੀਆਂ ਗੋਲੀਆਂ ਕੱਢੀ ਫਿਰਦੀ ਸੀ।
ਹੂੰ। ਜੀ।
ਫਿਰ ਤੇ ਡਾਕਟਰ ਹੜਤਾਲ ਤੇ ਜਾਣ ਤੱਕ ਗਏ ਚਲੇ ਕਿ ਅਸੀਂ ਤੇ ਹੜਤਾਲ ਤੇ ਜਾਵਾਂਗੇ, ਇਹਨਾਂ ਤੇ ਮੁਕੱਦਮਾ ਹੋਇਆ ਉਦੋਂ।
ਹੂੰ।
ਇੱਕ ਹੋਰ ਮੈਂ ਗੱਲ ਸੁਣੀ, ਮੈਂ ਇਹਦੀ ਪੁਸ਼ਟੀ ਕਰਵਾਈ, ਕਿਉਂਕਿ ਦੇਖੋ ਗੱਲ ਪਤਾ ਕੀ ਹੁੰਦੀ ਹੈ ਕਿ ਵੈਬ ਵੂਬ ਤੇ ਜੋ ਚੱਲਦਾ ਹੁੰਦਾ ਨਾ, ਇਹ ਬਹੁਤ ਰਿਸਕੀ ਹੁੰਦਾ।
ਸਾਰਾ ਕੁਝ ਸੱਚ ਨਹੀਂ ਹੁੰਦਾ ਕਈ ਵਾਰ।
ਨਹੀਂ, ਇਹ ਰਿਸਕੀ ਹੁੰਦਾ, ਤੁਸੀਂ ਉੱਥੋਂ ਚੱਕ ਕੇ ਖਬਰ ਕਰ ਦਿਓਗੇ, ਕੱਲ੍ਹ ਨੂੰ ਉਹ ਡਿਲੀਟ ਕਰ ਦੇਣਗੇ।
ਜੀ। ਹੂੰ।
ਤਾਂ ਮੈਂ ਉੱਥੋਂ ਲੋਕਲ ਪੱਤਰ, ਕਿਉਂਕਿ ਸਾਰੇ ਭਰਾ ਨੇ ਸਾਡੇ ਉੱਥੇ, ਤਾਂ ਮੈਂ ਉਹ ਪੁੱਛਿਆ, ਉਹ ਕਹਿੰਦੇ ਕਿ ਵਾਕਿਆ ਕਹਾਣੀਆਂ ਹੋਈਆਂ ਸੀ ਉਸ ਟਾਈਮ, ਪਰ ਕਿਸੇ ਨੇ ਇੱਧਰਲੇ ਪੱਖ ਤੋਂ ਸੋਚਿਆ ਹੀ ਨਾ ਕਿ ਇੱਕ ਵਾਰੀ ਇਹਦਾ ਕੋਈ ਝਗੜਾ ਹੋ ਗਿਆ ਕਿਸੇ ਸਹਿਕਰਮੀ ਨਾਲ,
ਜੀ। ਹੂੰ। ਜੀ। ਹੂੰ।
ਤੇ ਜਦੋਂ ਇਹਨੂੰ ਪਤਾ ਲੱਗਿਆ ਕਿ ਮੈਂ ਤੇ ਮਾਂਜੀ ਜਾਵਾਂਗੀ, ਉਦੋਂ ਵੀ ਇਹਨੇ ਫਨੈਲ ਪੀ ਲਈ ਐਸਐਸਪੀ ਦੇ ਦਫ਼ਤਰ ਦੇ ਅੱਗੇ।
ਮਤਲਬ ਪਹਿਲਾਂ ਹੀ ਆਪਦਾ ਪਾਸਾ ਸੇਫ ਕਰ ਲਿਆ ਵੀ ਪਹਿਲਾਂ ਕਰੋ।
ਨਹੀਂ, ਫਨੈਲ ਤੇ ਮਤਲਬ ਕਿ ਇਦਾਂ ਹੀ ਰੱਖਦੀ ਸੀ ਜਿਵੇਂ ਨਾਲ ਥਾਰ 'ਚ ਸਮਾਨ ਰੱਖਿਆ, ਤਾਂ ਫਨੈਲ ਹੀ ਪੀ ਲੈਂਦੀ ਸੀ।
ਹੂੰ। ਆਹੋ, ਜਦੋਂ ਸਮਾਨ ਰੱਖਿਆ ਹੋਇਆ ਉੱਥੇ ਫਨੈਲ ਫਿਰ ਕਿੱਡੀ ਕੁ ਚੀਜ਼ ਰਹਿ ਗਈ।
2 ਘੰਟੇ ਉਦੋਂ ਵੀ ਡਰਾਮਾ ਹੋਇਆ, 2 ਘੰਟੇ ਉਦੋਂ ਵੀ ਦੱਸਦੇ ਆ ਕਿ ਇਹਦਾ ਡਰਾਮਾ ਇਸੇ ਤਰ੍ਹਾਂ ਹੋਇਆ, ਪੀਂਦੀ ਫਨੈਲ ਹੀ ਆ।
ਜੀ। ਹੂੰ।
ਤੇ ਗੱਲ ਇਹ ਆ ਕਿ ਹੁਣ ਇਸ ਤੋਂ ਇਲਾਵਾ ਇਹ ਵੀ ਦਾਅਵਾ ਕੀਤਾ ਜਾ ਰਿਹਾ ਕਿ ਦਰਅਸਲ ਜਿਹੜਾ ਉਹ ਨਾਲ ਦਾ ਇਹਦਾ ਸਾਥੀ ਆ
ਹੂੰ।
ਬਈ, ਉਹ ਤੇ ਇਹ ਦੋਵੇਂ ਮਿਲੇ ਵੀ ਬੜੇ ਇੱਕ ਫਿਲਮੀ ਅੰਦਾਜ਼ ਦੇ ਵਿੱਚ ਨੇ ਦੱਸਦੇ, ਉਹ ਐਂਬੂਲੈਂਸ ਦਾ ਡਰਾਈਵਰ ਸੀਗਾ।
ਕਿਆ ਬਾਤ।
ਤਾਂ
ਸਟੋਰੀ ਵੀ ਰੌਚਕ ਹੈ ਬਾਕੀ ਗੱਲਾਂ ਵਾਂਗੂ।
ਰੋਚਕ ਹੈ ਉਹ, आते जाते खूबसूरत रस्तों पे आवारा सड़कों पे, है ਨਾ, कभी कभी ਇਤਫਾਕ ਸੇ।
ਜੀ। ਜੀ।
ਤਾਂ ਉਹ ਇਤਫਾਕਨ ਕਿਤੇ ਕਰੋਨਾ 'ਚ ਐਂਬੂਲੈਂਸ ਚੱਲਦੀ ਸੀ, ਆਂਦੇ ਉਹ ਵੀ ਬਣਦਾ ਫਬਦਾ ਹੈ, ਉਹ ਕਿਤੇ ਅੱਖੀਆਂ ਕੇ ਪੇਚੇ ਲੜ ਗਏ,
ਹੂੰ। ਜੀ। ਹੂੰ।
ਇਹ ਅੱਖੀਆਂ ਦੋ ਹੀ ਚੰਗੀਆਂ ਨੇ, ਇਹਨਾਂ ਨੂੰ ਚਾਰ ਨਾ ਕਰ ਲਿਓ, ਚਾਰ ਹੋ ਗਈਆਂ ਕਿਤੇ, ਚਾਰ ਹੋ ਗਈਆਂ ਤੇ ਫਿਰ ਨੰਬਰ ਵੀ ਆਦਾਨ ਪ੍ਰਦਾਨ ਹੋ ਗਿਆ ਦੱਸਦੇ ਆ।
ਜੀ। ਚਾਰ ਹੋ ਗਈਆਂ, ਇੱਥੋਂ ਤੱਕ ਗੱਲ ਪਹੁੰਚ। ਜੀ।
ਤੇ ਸ਼ਾਇਦ ਉੱਥੋਂ ਹੀ ਇਹਨਾਂ ਨੇ ਫਾਰਮੂਲਾ ਕੱਢ ਲਿਆ ਹੋਵੇਗਾ ਕਿ ਐਂਬੂਲੈਂਸ ਤੇ ਰੁਕਦੀ ਨਹੀਂ ਕਰੋਨਾ 'ਚ ਵੀ,
ਹੂੰ, ਬਿਲਕੁਲ।
ਹੋ ਸਕਦਾ ਹੈ ਨਾ।
ਜੀ।
ਇਸ ਤੋਂ ਇਲਾਵਾ ਮਤਲਬ ਕਿ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਜਿਹੜੀ ਇਹਦੀ ਨਿੱਜੀ ਜ਼ਿੰਦਗੀ ਆ ਉਹ ਕੁਛ ਇਸ ਤਰ੍ਹਾਂ ਕਿ ਅਮਰਪੁਰਾ ਬਸਤੀ 'ਚ ਇਹਦੀ ਮੈਰਿਜ ਸੀ ਤੇ ਘਰ ਵਾਲੇ ਨੂੰ ਵੀ ਅੱਡ ਹੋ ਗਈ, ਤੇ ਘਰ ਵਾਲੇ ਨੂੰ ਵੀ ਕਹਿੰਦੇ ਕਿ ਇਹਨੇ ਚੰਗਾ ਚੋਪੜਿਆ।
ਹੂੰ।
ਉਹ ਹੁਣ ਬਾਹਰ ਆਉਂਦਾ ਕਿ ਨਹੀਂ ਆਉਂਦਾ, ਸਾਹਮਣੇ ਆਉਂਦਾ ਕਿ ਨਹੀਂ ਆਉਂਦਾ, ਉਹ ਤੇ ਸਮਾਂ ਦੱਸੂਗਾ।
ਜੀ।
ਮਤਲਬ ਕਿ ਕਿੱਸੇ ਬਹੁਤ ਨਿਕਲ ਰਹੇ ਨੇ ਸਾਹਿਬ, ਇੱਕ SHO ਬਾਰੇ ਵੀ ਕਿੱਸਾ ਨਾਲ ਜੁੜਦਾ ਹੈ, ਚਲੋ ਵਿਅਕਤੀਗਤ ਬਹੁਤਾ ਨਹੀਂ ਜਾਂਦੇ, ਪਰ ਹੁਣ ਸਭ ਤੋਂ ਵੱਡੀ ਕਹਾਣੀ ਇੱਕ ਹੋਰ ਨਿਕਲ ਰਹੀ ਹੈ ਕਿ ਜਦੋਂ ਇਹਨਾਂ ਨੂੰ ਫੜਿਆ ਉਦੋਂ ਦੱਸਦੇ ਕਿ 2 ਆਈਫੋਨ ਆ ਇਹਦੇ ਜਿਹੜੇ ਉੱਥੋਂ ਜ਼ਬਤ ਕੀਤੇ ਗਏ।
ਹੂੰ।
ਇਹ ਕਿਸੇ ਵੱਡੇ ਅਫਸਰ ਦੇ ਨਾਲ ਹਵਾਲਾ ਦੇ ਕੇ ਗੱਲ ਕਰਵਾਉਣਾ ਚਾਹੁੰਦੀ ਸੀਗੀ।
ਜੀ।
ਚੈਟ ਚੂਟ ਵੀ ਕਹਿੰਦੇ ਕਿ ਦਿਖਾਈ ਆ।
ਹੂੰ ਹੂੰ
ਇੱਕ ਅੰਗਰੇਜ਼ੀ ਅਖਬਾਰ ਦੇ ਵਿੱਚ ਖਬਰ ਵੀ ਲੱਗੀ ਅੱਜ।
ਫਿਰ ਤੇ ਕਈ ਹੋਰ ਵੀ ਨਾਂ ਰਗੜੇ ਜਾ ਸਕਦੇ ਆ।
ਉਹ ਹੁਣ ਦੇਖੋ ਮਾਮਲਾ ਸੈਟਲ ਕਰਨਗੇ।
ਹੂੰ।
ਇਹੀ ਹੁੰਦਾ ਸਭ ਕਿ ਪੁਲਿਸ ਦੇ ਵਿੱਚ ਹਮੇਸ਼ਾ ਜਦੋਂ ਕਹਿ ਲਓ ਕਿ ਤਗੜੇ ਗਿਰੇਬਾਨ ਤੱਕ ਹੱਥ ਜਾਣੇ ਹੁੰਦੇ ਆ ਨਾ, ਫਿਰ ਉਦੋਂ ਜਾਂਚ ਰੁਕ ਜਾਂਦੀ ਹੈ, ਮੁਕੰਮਲ ਨਹੀਂ ਹੁੰਦੀ, ਕਿਉਂਕਿ ਪੁਲਿਸ ਦੀ ਬਦਨਾਮੀ ਬਹੁਤ ਹੁੰਦੀ ਹੈ ਨਾ।
ਜੀ। ਹੂੰ
ਹੁਣ ਵਿੱਚੋਂ ਤੇ ਇਹ ਵੀ ਗੱਲ ਉੱਥੇ ਬਠਿੰਡੇ ਚੋਂ ਪਤਾ ਲੱਗੀ ਆ ਕਿ ਦਰਅਸਲ ਕੁਝ ਪੁਲਿਸ ਵਾਲੇ ਹੀ ਬਹੁਤ ਔਖੇ ਸੀਗੇ।
ਹੂੰ।
ਇਹ ਵੱਡੇ ਅਫਸਰਾਂ ਦੇ ਨਾਮ ਤੇ ਹੇਠਲੇ ਜਿਹੜੇ ਹੁੰਦੇ ਜਿਨ੍ਹਾਂ ਨੇ ਡਿਊਟੀ ਕਰਨੀ ਹੈ ਸਾਹਿਬ, ਫਾਹੇ ਟੰਗੇ ਰਹਿਣਾ ਸਦਾ, ਉੱਤੋਂ ਦਬਕਾਉਣਾ।
ਜੀ। ਹੂੰ।
31 ਕੇ ਸ਼ਾਇਦ 28 ਇਹਦੇ ਤਬਾਦਲੇ ਆ
ਕਿਆ ਬਾਤ ਹੈ, ਤਾਂ ਬੜਾ ਕੁਛ ਹੈ।
ਇਹਦੀ ਸਰਵਿਸ ਦੇ ਵਿੱਚ। ਮਾਨਸੇ ਦਾ ਨੰਬਰ ਹੈ, ਰਹਿੰਦੀ ਬਠਿੰਡੇ ਆ।
ਹੂੰ।
ਹੁਣ OSI branch ਦੇ ਵਿੱਚ ਪਤਾ ਨਹੀਂ ਕੌਣ ਸੀ ਕਿ ਉੱਤੋਂ ਹਦਾਇਤਾਂ ਹੁੰਦੀਆਂ ਸਨ, ਡਿਊਟੀ ਕਰਦੀ ਨਹੀਂ ਸੀ। ਇਹ ਤੇ ਸਰ ਬਣੀ ਸੀ ਰਾਠਣ,
ਧੱਕਾ ਪੂਰਾ, ਜਿਵੇਂ ਉਹ ਗੀਤ ਸੀਗਾ ਨਾ।
ਸਾਡਾ ਚੱਲਦਾ ਧੱਕਾ।
ਹਾਂ।
ਤਾਂ ਮਤਲਬ ਕਿ ਇਹ ਹੁਣ ਜਾਂਚ ਪੜਤਾਲ ਦਾ ਵਿਸ਼ਾ ਕਿ ਡਿਊਟੀਆਂ ਕਿਉਂ ਨਹੀਂ ਸੀ ਦਿੱਤੀਆਂ ਜਾ ਰਹੀਆਂ ਇਹਨੂੰ।
ਹੂੰ।
ਮਾਨਸੇ ਦਾ ਇਹਦਾ ਤਾਂ ਉੱਥੇ ਆਰਜ਼ੀ ਤੌਰ ਤੇ ਇਹਨੂੰ ਲਿਆ ਕੇ ਪੁਲਿਸ ਲਾਈਨ ਦੇ ਵਿੱਚ ਬਿਠਾਇਆ ਸੀਗਾ।
ਜੀ।
ਤੇ ਪੁਲਿਸ ਵਾਲੇ ਤਾਂ ਕਹਿੰਦੇ ਕਿ ਪੁਲਿਸ ਲਾਈਨ ਚੋਂ ਨਿਕਲੀਏ, ਕਿਤੇ ਫੀਲਡ 'ਚ ਚਲੀਏ।
ਹੂੰ ਹੂੰ।
ਇਹ ਉੱਥੇ ਹੀ ਸੈੱਟ ਹੋ ਕੇ ਬੈਠੀ ਸੀ ਚੁੱਪ ਕਰਕੇ।
ਜੀ।
ਕਾਰਨ ਤਾਂ ਇਹੋ ਹੀ ਆ ਕਿ ਕੋਈ ਹੱਥ ਪੱਲਾ ਵੱਜਦਾ
ਆਹੋ, ਸੈੱਟ, ਹਾਂ, ਸੈੱਟ ਸੀ ਕੰਮ ਕਿਤੇ ਨਾ ਕਿਤੇ।
ਉਹ ਤਾਂ ਹੁਣ ਦੱਸ ਸਕਦੇ ਜਿਹੜੇ ਦੱਸਣ ਵਾਲੇ ਹੀ ਆ ਕਿ ਹੁਣ ਜਾਂਚ ਪੜਤਾਲ ਅੱਗੇ ਵਧੇਗੀ।
ਗੱਲਾਂ ਤੇ ਇਹੋ ਦੱਸਦੀਆਂ।
ਤਾਂ ਕਹਿਣ ਦਾ ਭਾਵ ਹੈ ਕਿ ਇੰਨੇ ਚਿੱਠੇ ਨਿਕਲ ਰਹੇ ਨੇ, ਇੰਨੀਆਂ ਕਹਾਣੀਆਂ ਨਿਕਲ ਰਹੀਆਂ ਨੇ, ਬਈ ਕਮਾਲ ਦੀ ਗੱਲ ਆ।
ਜੀ।
ਤਾਂ ਇਹ ਇੱਕ ਰੌਚਕ ਚੀਜ਼ ਹੈ ਕਿ ਕੁਝ ਪੁਲਿਸ ਵਾਲੇ ਜਾਂ ਕਹਿ ਲਓ ਅਧਿਕਾਰੀ ਤੰਗ ਆ ਗਏ ਸੀ।
ਹੂੰ।
ਕੁਝ ਬਲੈਕਮੇਲਿੰਗ ਦਾ ਵੀ ਮਸਲਾ ਹੋ ਸਕਦਾ।
ਜੀ, ਅਜੇ ਹੋਰ ਵੀ ਕੁਝ ਨਿਕਲ ਸਕਦਾ ਹੁਣ।
ਮੈਂ ਤਾਂ ਕਹਿੰਦਾ ਕਿ ਇਹਦੇ ਮੋਬਾਈਲ ਚੰਗੀ ਤਰ੍ਹਾਂ ਜਾਂਚ ਪੜਤਾਲ ਕਰ ਲਓ।
ਹੂੰ।
ਇਹ ਜਿਹੜੇ ਸੀਨੀਅਰ ਅਫਸਰ ਜਿਨ੍ਹਾਂ ਦੀ ਅੱਜ ਅਖਬਾਰਾਂ 'ਚ ਖਬਰ ਛਪੀ ਹੈ, ਇਹ ਕਿਉਂ ਸਪੋਰਟ ਕਰਦੇ ਸਨ?
ਜੀ। ਬਿਲਕੁਲ, ਇਹ ਸਵਾਲ ਤਾਂ ਬਣਦਾ ਹੀ ਹੈ, ਇਹ ਜਾਂਚ ਤੇ ਹੋਣੀ ਚਾਹੀਦੀ।
ਇਹ ਕੋਈ ਵੀਡੀਓ ਤਾਂ ਨਹੀਂ ਵਿੱਚ?
ਹੂੰ।
ਸੂਚਨਾ ਤਕਨੀਕ ਦਾ ਜ਼ਮਾਨਾ ਹੈ ਸਾਹਿਬ, ਤੀਸਰੀ ਆਂਖ ਬਹੁਤ ਭੈੜੀ ਹੈ ਨਾ।
ਬਹੁਤ ਕੁਝ ਨਿਕਲ ਸਕਦਾ ਹੁੰਦਾ ਕਈ ਵਾਰ। ਹੂੰ।
ਤਾਂ ਗੱਲ ਇਹ ਹੈ ਕਿ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਮੇਰੇ ਖਿਆਲ ਦੇ ਨਾਲ ਦੇਖਣਾ ਚਾਹੀਦਾ ਕਿ ਭਾਈ ਕਿਵੇਂ ਅੱਗੇ ਵਧੀਆਂ ਨੇ, ਕਿਵੇਂ ਸਭ ਕੁਝ ਚੱਲਿਆ।
ਜੀ। ਹੂੰ।
ਤੇ ਦੂਜੀ ਚੀਜ਼ ਜਿਹੜੀ ਹੈ ਸਭ ਤੋਂ ਵੱਡੀ ਗੱਲ, ਕਿ ਦੇਖੋ, ਇੱਕ ਤਾਂ ਹੁੰਦਾ ਹੈ ਨਾ ਕਿ ਆਪਾਂ ਨੂੰ ਲੱਗਦਾ ਹੈ ਯਾਰ ਕਿ ਨਹੀਂ ਨਹੀਂ, ਇਹ ਮਾਮਲਾ ਸ਼ੱਕੀ ਹੈ ਯਾਰ, ਇਹ ਗਲਤ ਹੈ।
ਹੂੰ।
ਇੱਕ ਪੁਲਿਸ ਨਾਲ ਹੀ ਜੁੜਿਆ ਮਸਲਾ ਹੈ, ਪੁਲਿਸ ਨੇ ਹੀ ਫੜਿਆ, ਉਹ ਬੀਬੀ ਕਹਿ ਰਹੀ ਹੈ ਕਿ ਝੂਠ ਹੈ ਸਭ ਕੁਝ।
ਜੀ। ਹੂੰ।
ਪੁਲਿਸ ਪੁਲਿਸ ਨਾਲ ਧੱਕਾ ਕਦੋਂ ਤੋਂ ਕਰ ਰਹੀ ਹੈ, ਕਿਉਂ ਕਰ ਰਹੀ ਹੈ, ਵੱਡਾ ਸਵਾਲ।
ਹੂੰ।
ਦੂਜੀ ਗੱਲ ਕਿ ਦੇਖੋ, ਫੇਰ ਉਹੀ ਗੱਲ ਆ ਜਾਂਦੀ ਆ। ਮੈਨੂੰ ਕੱਲ ਇੱਕ ਸੱਜਣ ਨੇ ਨਾ ਇਹਦੀ ਇੰਸਟਾ ਆਈਡੀ ਭੇਜੀ, ਲਿੰਕ ਭੇਜਿਆ, ਮੇਰਾ ਅਨਨੋਨ ਸੀ ਕੋਈ ਬੰਦਾ, ਤਾਂ ਉਸਨੇ ਭੇਜੀ ਕਿ ਆਹ ਦੇਖੋ।
ਜੀ। ਹੂੰ।
ਹੁਣ ਮੇਰੀ ਇੱਕ ਪ੍ਰੋਬਲਮ ਆ ਕਿ ਮੈਨੂੰ ਠੀਕ ਆ, ਕੁਝ ਜਿਹੜੇ ਆਪਣੇ ਆਮ ਅੱਜ ਮਿਡਲ ਕਲਾਸ ਦੇ ਬ੍ਰਾਂਡ ਹੈ, ਮੈਨੂੰ ਉਹਦੀ ਜਾਣਕਾਰੀ ਆ।
ਹੂੰ।
ਐਲੀਟ ਕਲਾਸ ਚੋਂ ਪਾਉਂਦਾ ਮੈਨੂੰ ਨਹੀਂ ਪਤਾ ਉਹਦਾ, ਕਿਉਂਕਿ ਨਾ ਆਪਾਂ ਐਲੀਟ 'ਚ ਹੈਗੇ ਆ ਤੇ ਨਾ ਕੋਈ ਬਣਨ ਦੀ ਚਾਹਨਾ, ਠੀਕ ਹੈ ਨਾ ਬ੍ਰਾਂਡਾ ਬਰੂੰਡਾ ਪਿੱਛੇ ਮੈਂ ਦੌੜਦਾ।
ਜੀ। ਉਹ ਕੁਛ ਚੀਜ਼ਾਂ ਆਪਣੇ ਨਾਲ ਉਹ ਜੁੜੀਆਂ ਨਹੀਂ ਹੁੰਦੀਆਂ, ਬਹੁਤੀ ਉਹਦੇ 'ਚ ਰੁਚੀ ਨਹੀਂ ਹੁੰਦੀ।
ਤਾਂ ਉਹ ਮੇਰਾ ਬਾਈ ਹੈਗਾ, ਉਹ ਐਕਸਪਰਟ ਹੈ ਇਸ ਮਾਮਲੇ 'ਚ। ਫਿਰ ਉਹ ਜਿੱਦਾਂ ਉਹ ਜਾਂਚ ਦਿੱਤੀ ਜਾਂਦੀ ਹੈ ਨਾ, ਤਾਂ ਮੈਂ ਉਹਨੂੰ ਹੀ ਕਿਹਾ ਕਿ ਯਾਰ ਆਹ ਦੇਖ ਤਾਂ ਸਹੀ ਕੀ ਕੁਛ ਹੈ, ਇਹਦਾ ਸਮਾਨ ਵਮਾਨ ਕਿੰਨਾ ਕੁ ਮਹਿੰਗਾ, ਕਿਉਂਕਿ ਹੁਣ ਤੁਹਾਨੂੰ ਪਤਾ ਨਾ ਫਸਟ ਕਾਪੀ ਵੀ ਆਉਂਦੀ ਆ ਬ੍ਰਾਂਡਾਂ ਦੀ।
ਜੀ। ਜੀ। ਹੂੰ। ਜੀ।
ਤਾਂ ਬਈ ਉਹ ਫਿਰ ਹਿਸਾਬ ਕਿਤਾਬ ਲੱਗਾ ਕਿ ਬਰਬਰੀ ਦੇ ਮਫਲਰ, ਗੋਚੀ ਦੀਆਂ ਐਨਕਾਂ ਹੈ, ਰਾਡੋ ਰੋਲੈਕਸ ਘੜੀਆਂ, ਤੇ ਇਹ ਜਿਹੜੇ ਰੇਟ ਜਦੋਂ ਜਾ ਕੇ ਗੂਗਲ ਬਾਬੇ ਤੋਂ ਪੁੱਛੀਦਾ, ਹੁਣ ਤਾਂ ਉਹਦੀ ਭੈਣ ਵੀ ਆ ਨਾਲ AI ਆ, ਉਹ ਬੜਾ ਮਤਲਬ ਕਿ ਰੇਟ ਐਕੂਰੇਟ ਦੱਸ ਦਿੰਦੇ ਨੇ।
ਹੂੰ। ਹੂੰ। ਜੀ ਜੀ ਜੀ, ਨਾਲ ਫੋਟੋਆਂ ਵੀ ਕੱਢ ਕੇ ਦੇ ਦਿੰਦੀ ਵੀ ਆਹੋ ਜਿਹਾ ਕੁਛ।
ਤੇ ਤੁਸੀਂ ਕਿੰਨੇ ਕੁ ਸਿਪਾਹੀਆਂ ਦੇ ਗੁੱਟ ਤੇ ਰਾਡੋ ਦੇਖੀ ਆ ਬਈ ਨਾਕਿਆਂ ਤੇ?
ਜੀ। ਹੂੰ।
ਕਿੰਨੇ ਕੁ ਸਿਪਾਹੀਆਂ ਦੇ ਗੁੱਟ ਤੇ ਤੁਸੀਂ ਇਹ ਦੇਖੀਆਂ ਨੇ ਘੜੀਆਂ ਬਈ ਜਿਹੜੀਆਂ ਬੰਨੀ ਫਿਰਦੀ ਆ, ਆਡੀ, ਵਰਨਾ, ਪਤਾ ਨਹੀਂ ਕਿਆ ਕਿਆ ਯਾਰ।
ਹੂੰ ਹੂੰ।
ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਸਾਰਾ ਕੁਝ ਕਰ ਰਹੀ ਸੀਗੀ, ਮਹਿਕਮੇ ਨੇ ਕਦੇ ਇਹਦੇ ਤੇ ਤਵੱਜੋ ਕਿਉਂ ਨਹੀਂ ਦਿੱਤੀ?
ਬਿਲਕੁਲ।
ਤੇ ਦੂਜੀ ਗੱਲ, ਮੈਂ ਤੇ ਇੱਕ ਹੋਰ ਬੇਨਤੀ ਕਰੂੰਗਾ ਪੁਲਿਸ ਮਹਿਕਮੇ ਨੂੰ ਕਿ ਆ ਜਿਹੜਾ ਸਟਿੱਕਰ ਲਾਉਂਦੇ ਨੇ, ਸਟਿੱਕਰ ਲਾ ਕੇ ਪੰਜਾਬ ਪੁਲਿਸ ਦਾ ਪ੍ਰਾਈਵੇਟ ਗੱਡੀ ਤੇ ਇਹ ਮਤਲਬ ਕਿ ਆਮ ਆਪਾਂ ਦੇਖਦੇ ਹਾਂ ਸਟਿੱਕਰ ਵਗੈਰਾ ਉਤਾਰ ਦਿੰਦੇ ਨੇ।
ਹੂੰ। ਜੀ। ਹੂੰ।
ਹਾਈ ਕੋਰਟ ਦੇ ਮਾਨਯੋਗ ਇੱਕ ਜੱਜ ਨੇ ਸਭ ਤੋਂ ਪਹਿਲਾਂ ਆਪਣੀ ਗੱਡੀ ਤੋਂ ਸਟਿੱਕਰ ਲਾਹਿਆ ਹੋਇਆ ਕਿ ਨਹੀਂ, ਇਹ VIP culture ਹੈ।
ਜੀ। ਹੂੰ।
ਤੇ ਇਹ ਕਿਵੇਂ ਇੱਕ ਸਿਪਾਹੀ ਤੇ ਐਡਾ ਸਟਿੱਕਰ ਲਾਇਆ ਹੁੰਦਾ?
ਬਿਲਕੁਲ।
ਇਹ ਇੱਕ ਤੇ ਇਹ ਵੀ ਬੰਦ ਕਰੋ ਰੁਝਾਨ।
ਹੂੰ ਹੂੰ।
ਦੂਜਾ ਇਹ ਆ ਕਿ ਬਈ ਇਹ ਮੇਰੇ ਖਿਆਲ ਦੇ ਨਾਲ ਪਤਾ ਨਹੀਂ ਹੋਏਗਾ ਕਿ ਨਹੀਂ, ਜੇ ਨਹੀਂ ਤੇ ਇਹ ਇਹਨਾਂ ਦੀਆਂ ਜਾਇਦਾਦਾਂ ਤੇ ਉਹ ਜਿਵੇਂ ਹੁਣ ਆਪਾਂ ਜੱਜਾਂ ਦਾ ਅੱਜ ਦੇਖਦੇ ਹਾਂ, ਸੁਪਰੀਮ ਕੋਰਟ ਦੀਆਂ ਜੱਜਾਂ ਦੇ ਜਿਹੜੇ ਹੈਗੇ ਉਹਨਾਂ ਦੀਆਂ ਜਾਇਦਾਦਾਂ ਦਾ ਵੇਰਵਾ ਆਉਣਾ, ਨਸ਼ਰ ਹੋਣਾ, ਹਾਈ ਕੋਰਟ ਦੇ ਜੱਜਾਂ ਦਾ ਹੈ, ਵਿਧਾਇਕਾਂ ਸ਼ਿਧਾਇਕਾਂ ਦਾ ਹੈ, ਮੰਤਰੀਆਂ ਦਾ ਹੈ।
ਹੂੰ। ਜੀ। ਹੂੰ। ਬਿਲਕੁਲ। ਹੂੰ ਹੂੰ।
ਤਾਂ ਇਹ ਮੁਲਾਜ਼ਮਾਂ ਦੀ ਵੀ ਜਿਹੜੀ ਹੈ ਨਾ ਪ੍ਰਾਪਰਟੀ, ਉਹਦੀ ਵੀ ਅਸੈਸਮੈਂਟ ਸਾਲ ਡੇਢ ਸਾਲ ਬਾਅਦ, 2 ਸਾਲ ਬਾਅਦ ਹੋਣੀ ਚਾਹੀਦੀ ਆ, ਮੇਰਾ ਮੰਨਣਾ।
ਹੋਣੀ ਚਾਹੀਦੀ, ਬਿਲਕੁਲ।
ਤੇ ਦੂਜੀ ਗੱਲ ਜਿਹੜੀ ਹੈ ਕਿ ਇਹਦੇ 'ਚ ਹੁਣ ਜਾਂਚ ਹੋਣੀ ਚਾਹੀਦੀ ਆ ਕਿ ਵੱਡੇ ਅਫਸਰ ਕਿਹੜੇ ਕਿਹੜੇ ਇਹਦੇ ਟੱਚ 'ਚ ਸੀ, ਕਿਹਨਾਂ ਦਾ ਰੋਅਬ ਮਾਰ ਰਹੀ ਸੀ, ਉਹ ਕਿਉਂ ਸਨ, ਇਹ ਜੇ ਕਿਉਂ ਨੂੰ ਤੁਸੀਂ ਲੱਭਣ ਤੁਰ ਪਏ ਨਾ, ਮਤਲਬ ਕਿ ਖਿੱਦੋ ਹੀ ਖਿਲਰ ਜਾਏਗੀ ਸਾਰੀ।
ਹੂੰ। ਜੀ। ਕਿਉਂ ਸਨ, ਬਿਲਕੁਲ, ਇਹ ਸਵਾਲ ਤਾਂ ਉੱਠਦਾ ਹੀ ਹੈ। ਹੂੰ। ਇੱਕ ਜਿਹੜਾ ਯੁੱਧ ਚੱਲ ਰਿਹਾ ਨਾ, ਉਹ ਯੁੱਧ ਦਾ ਇੱਕ
ਯੁੱਧ ਨਸ਼ੇ ਦੇ ਵਿਰੁੱਧ ਨਹੀਂ, ਇੱਥੇ ਫਿਰ ਯੁੱਧ ਆਪਣਿਆਂ ਦੇ ਵਿਰੁੱਧ ਹੀ ਚੱਲ ਪਊਗਾ।
ਬਿਲਕੁਲ।
ਕਹਿਣ ਦਾ ਮਤਲਬ ਇਹ ਹੈ ਕਿ ਇਹ ਕਹਾਣੀਆਂ ਫਿਰ ਗਾਂਹ ਚਲੇ ਜਾਂਦੀਆਂ ਹੁੰਦੀਆਂ ਨੇ, ਬਹੁਤ ਹੀ ਗਾਂਹ।